ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਮੈਂ ਤੁਹਾਨੂੰ ਦਿਖਾਉਣਾ ਮੈਗੀ ਗਈ ਸੀ, ਆਪਾਂ ਵੀਡੀਓ ਪਾਈ ਹੋਈ ਆ ਸ਼ਾਰਟ ਵੀ ਕੁੱਤੀ ਗਮਾਚ ਗਈ, ਤੇ ਉਹ ਆ ਸੀ। ਤੇ ਮਿਲੀ ਕਿਵੇਂ ਇਹ? ਆਇਆ ਮੈਗੀ, ਆਇਆ ਆ ਸੀ। ਇਹ ਬੰਦੇ ਦੇ ਹਿਸਾਬ ਨਾਲ ਨਾ ਇਹਦੀ ਅੱਸੀ ਸਾਲ ਦੀ ਉਮਰ ਹੈ। ਇਹ ਦੋ ਹਜ਼ਾਰ ਬਾਰਾਂ ਚ ਲਿਆਂਦੀ ਸੀ ਬਈ ਆਪਾਂ, ਤੇ ਅੱਜ ਦੇਖ ਲਓ ਕਿੰਨੇ ਸਾਲਾਂ ਦੀ ਹੋ ਗਈ। ਦੋ ਵਾਰ ਇਹ ਸੂਈ ਹੋਈ ਆ। ਤੇ ਇਹ ਆ ਦੇਖੋ, ਇਹ ਹੁਣ ਉਹਦੇ ਘਰੋਂ ਨਿਕਲ ਗਈ ਸਵੇਰੇ ਸਾਢੇ ਸੱਤ ਵਜੇ ਭੁੱਖੀ ਤਿਹਾਈ, ਤੇ ਮੀਂਹ ਜਾ ਪੈਂਦਾ ਸੀਗਾ, ਤਿੰਨ ਤੀਜੇ ਦਿਨ ਘਰੇ ਆਈ ਹੈ ਤੇ ਖਾਧਾ ਪੀਤਾ ਕੁਛ ਨਹੀਂ। ਤੇ ਲਾਲ ਰੈਂਪੀ ਆਪਣਾ ਸੀ, ਲਾਲ ਰੈਂਪੀ ਉਹਦਾ ਸੀਗਾ ਜਿੱਧਰ ਵੜ ਗਈ ਸੀ। ਤੇ ਉਹ ਬਾਈ ਜੀ ਦਾ ਮੈਂ ਨਾਮ ਤੁਹਾਨੂੰ ਦੱਸੂਗਾ ਕਿਹਦੇ ਕਰਕੇ ਇਹ ਘਰੇ ਹੈ, ਠੀਕ ਹੈ। ਤੇ ਮੇਰੀ ਮੰਮੀ ਜੀ ਹੈ ਜੋ, ਉਹਨਾਂ ਨੇ ਰੋਟੀ ਨਹੀਂ ਖਾਧੀ ਤੇ ਨਾ ਮੈਂ ਖਾਧੀ ਹੈ। ਮੈਂ ਤਾਂ ਇੱਕ ਦਿਨ ਨਹੀਂ ਖਾਧੀ, ਐਵੇਂ ਕਹਿੰਦਾ ਇੱਕ ਡੰਗ ਰਾਤ ਨੂੰ ਉਹਦੇ ਕੋ ਸਵੇਰੇ ਗੁੰਮੀ ਸੀ, ਰਾਤ ਨੂੰ ਨਹੀਂ ਖਾਧੀ। ਸਵੇਰੇ ਐਂ ਖਾ ਲਈ ਵੀ ਚੱਲ ਮਿਲ ਜੂ, ਕੋਈ ਲੱਭੀ ਜਾਂਦੇ ਸੀਗੇ, ਲੱਭੀ ਬਹੁਤ ਅਸੀਂ ਸ਼ੇਅਰ ਕਰੀ, ਵੀਡੀਓਆਂ ਸ਼ੇਅਰ ਕਰੀਆਂ, ਸ਼ੇਅਰ ਕਰਾਈਆਂ ਵੀ ਯਾਰ ਇਹ ਮਿਲ ਜੇ। ਤੇ ਮੈਂ ਨਾ ਇੱਕ ਉਹ ਵੀ ਕਰਦਾ, ਜਿਹੜੇ ਕੁੱਤੇ ਹੁੰਦੇ ਆ ਨਾ, ਜਿਵੇਂ ਕੁੱਤੇ ਆ, ਇਹ ਇਹਨੇ ਸਾਰੀ ਲਾਈਫ ਕੱਢੀ ਹੁੰਦੀ ਆ ਘਰੇ, ਜਾਂ ਇਹ ਜਿਹਦਾ ਕਰਨ ਲੱਗ ਜਾਣ ਉਹਨੂੰ ਭੁੱਲਦੇ ਨਹੀਂ। ਇਹ ਕੁੱਤਾ ਜਾਨਵਰ ਇਹ ਜਿਹਦੇ ਤੇ ਫਿਲਮਾਂ ਹੀ ਬਣੀਆਂ ਹੋਈਆਂ, ਭੁੱਲਦੇ ਨਹੀਂ ਹੁੰਦੇ ਆਪਦੇ ਮਾਲਕ ਨੂੰ। ਇਹ ਚੋਰੀ ਨਾ ਹੀ ਕੀਤਾ ਜਾਵੇ, ਠੀਕ ਹੈ, ਕਿਉਂਕਿ ਜਿਹੜਾ ਇਹ ਜਾਨਵਰ ਹੁੰਦਾ ਨਾ, ਇਹਦੀਆਂ ਤਾਰਾਂ ਆਪਦੇ ਮਾਲਕ ਨਾਲ ਮਿਲੀਆਂ ਹੁੰਦੀਆਂ, ਠੀਕ ਹੈ। ਇੱਕ ਇਹ ਫੈਮਿਲੀ ਮੈਂਬਰ ਬਣ ਚੁੱਕਿਆ ਹੁੰਦਾ ਜਿੱਥੇ ਰਹਿੰਦਾ ਹੁੰਦਾ ਜਿਹੜਾ ਕੁੱਤਾ ਹੁੰਦਾ, ਤੇ ਇਹ ਕਦੇ ਵੀ ਆਪਦੇ ਮਾਲਕ ਨੂੰ ਨਹੀਂ ਛੱਡਦਾ। ਤੇ ਖਾਊ ਪੀਊ ਕਿੱਥੋਂ? ਅੱਛਾ, ਫਿਰ ਮੈਂ ਗੱਲ ਕਰਦਾ, ਇਹ ਗਈ bhinder Dabwali ਬਾਈ ਜੀ ਗੀਤਕਾਰ, ਉਹਨਾਂ ਦੇ ਘਰੇ ਜਾ, ਆਪਾਂ ਬਠਿੰਡੇ ਰਹਿੰਦੇ ਹਾਂ, ਬਠਿੰਡੇ। ਤੇ ਜਿਹੜੀ ਇਹ ਕੁੱਤੀ ਆ, ਇਹ ਭਿੰਦਰ ਡੱਬਵਾਲੀ ਬਾਈ ਜੀ ਦੇ ਕੋਠੀ 'ਚ ਉਹੀ ਰੈਂਪ ਦਾ ਲਾਲ ਰੰਗ ਆਪਣਾ ਸੀ, ਕਿਉਂ ਬੁਢੇਪਾ ਆਇਆ ਪਿਆ ਇਹਦੇ ਤੇ ਵਿਚਾਰੀ ਤੇ। ਤੇ ਇਹ ਨਾ ਜਾਣੇ ਦੇ ਕਰਮ ਲੈ ਗਏ ਉਧਰ ਨੂੰ, ਉਧਰ ਨੂੰ ਤੁਰ ਪਈ, ਵੀ ਆਉਣਾ ਇੱਧਰ ਨੂੰ ਸੀਗਾ, ਜਿਵੇਂ ਪੁੱਠੇ ਰਾਹ ਤੁਰ ਪਈ, ਤੇ ਉਧਰ ਨੂੰ ਜਾ ਕੇ ਉਹਨਾਂ ਦੇ ਘਰੇ ਜਾ ਵੜੀ। ਤੇ ਉਹ ਬਾਈ ਨੇ ਕੀਤਾ, ਉਹਨਾਂ ਦੇ ਦੋ ਘਰ ਹੈ, ਉਹਨਾਂ ਨੇ ਜਦੋਂ ਦੇਖਿਆ ਕੋਈ ਲੈਣ ਆਇਆ ਨਹੀਂ, ਖਾਧਾ ਹੈ ਨਹੀਂ, ਉਹਨਾਂ ਨੇ ਚੱਕ ਕੇ ਬਈ ਦਾਖਲ ਕਰਾਤੀ ਬਾਈ ਨੇ। ਮੈਂ ਬਹੁਤ ਦਿਲੋਂ ਧੰਨਵਾਦ, ਠੀਕ ਹੈ। ਰੱਬ ਰੂਹੀ, ਜਿਹੜੇ ਰੱਬ ਰੂਹ ਬੰਦੇ ਹੁੰਦੇ ਆ ਨਾ, ਉਹ ਐਂ ਹੁੰਦੇ ਆ। ਤੇ ਜਿੰਨ ਆਪਾਂ ਦਸ ਰੁਪਏ ਨਹੀਂ ਲਾਉਂਦੇ ਆ। ਜੇ ਹੁਣ ਕੁੱਤਾ ਕੋਈ ਜਾਂਦਾ ਤੁਰਿਆ, ਠੀਕ ਹੈ, ਆਪਾਂ ਕਹਿੰਦੇ ਯਾਰ ਹਾਂ ਊਂ ਆਪਾਂ ਕਰ ਦਾਂਗੇ ਦਿਖਾਵੇ ਲਈ, ਹਾਂ ਮੇਰੀ ਇੰਨੇ ਦੀ ਪਰਚੀ ਆ। ਅਗਲਾ ਕਹਿੰਦਾ ਕੱਲਾ ਬੰਦਾ, ਕੱਲਾ ਬੰਦਾ ਪੈਸੇ ਨਹੀਂ ਲਾਉਂਦਾ, ਦੁਨੀਆ ਸਾਹਮਣੇ ਦਿਖਾਵੇ ਲਈ ਲਾ ਦੂ ਹਲੇ। ਤੇ ਉਹਨੇ ਕੀ ਕੀਤਾ ਨਾ, ਬਾਈ ਜੀ ਨੇ ਦਾਖਲ ਕਰਾਤੀ ਵੀ ਯਾਰ ਇਹ ਮਰੇ ਵੀ ਨਾ, ਸੌਖੀ ਮਰੇ, ਕੋਈ ਜਦੋਂ ਖਾਂਦੀ ਨਹੀਂ ਕੁਛ।
ਕਿਉਂ ਬਾਈ ਜੀ ਨੂੰ ਪਤਾ ਸੀ ਭਾਵਨਾਵਾਂ ਬਾਰੇ ਵੀ ਇਹ ਘਰੋਂ ਨਿਕਲੀ, ਇਹ ਆਪਦੇ ਮਾਲਕ ਨੂੰ ਨਹੀਂ ਭੁੱਲ ਸਕਦੀ, ਠੀਕ ਹੈ ਜੀ, ਤੇ ਉਹਦੇ ਕਰਕੇ ਇਹ ਸੋਗ 'ਚ ਬੈਠੀ ਆ। ਅੱਛਾ ਜੀ, ਹਸਪਤਾਲ 'ਚ ਰਹੀ, ਖਰਚਾ ਕਰਿਆ, ਬਹੁਤ ਧੰਨਵਾਦ, ਠੀਕ ਆ। ਅੱਗੇ ਮੇਰੀ ਮੰਮੀ ਜੀ ਨੇ ਮਤਲਬ ਕਿ ਬਹੁਤ ਦੁਆਵਾਂ ਦਿੱਤੀਆਂ। ਮੰਮੀ ਕਹਿੰਦੀ ਬਾਈ ਦੇ ਬੱਚੇ ਜਿਉਂਦੇ ਵਧੀਆ ਤਰੱਕੀਆਂ ਬਖਸ਼ਣ, ਬਾਈ ਦੇ ਬੱਚਿਆਂ ਨੂੰ ਵਧੀਆ ਤਰੱਕੀਆਂ ਮਿਲਣ, ਠੀਕ ਹੈ, ਸੁੱਖ ਸ਼ਾਂਤੀ ਰਹੇ ਬਾਈ ਦੇ ਘਰੇ। ਸਿਰਫ ਆਹ ਕੁੱਤਾ ਜਿਹੜਾ ਇਹ ਇੱਕ ਮਾਲਕ ਨੂੰ ਮਿਲਿਆ, ਉਹਦਾ ਪਿਆਰ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਭਿੰਦਰ ਡੱਬਵਾਲੀ, ਜਿਸ ਵੈਸੇ ਜਾਣਦੇ ਹੋ ਤੁਸੀਂ ਸਾਰੇ ਗੀਤਕਾਰ, ਉਹਨਾਂ ਦੇ ਘਰੇ ਜਾਓ, ਠੀਕ ਹੈ। ਇਹ ਗੱਲ ਸੀ ਸਾਰੀ, ਤਾਂ ਆਪਾਂ ਨੂੰ ਮਿਲੀ ਆ ਬਈ ਇਹ ਤੁਹਾਡੇ ਸਹਿਯੋਗ ਨਾਲ, ਸ਼ੇਅਰਾਂ ਕਰਕੇ, ਠੀਕ ਹੈ, ਕੁਛ ਕੁ ਮੁਹੱਲੇ ਵਾਲਿਆਂ ਕਰਕੇ ਵੀ ਮਿਲੀ ਹੈ, ਕਿਉਂਕਿ ਆਪਾਂ ਜਦੋਂ ਦੱਸਿਆ ਗਾਂਹ ਦੀ ਗਾਂਹ ਗੱਲ ਪਹੁੰਚੀ ਅਤੇ ਬਾਈ ਜੀ ਵਰਗੇ ਇੱਥੇ ਰਹਿੰਦੇ ਨਾ ਹੋਣ ਕਰਕੇ ਘਰ ਦੋ ਸੀ, ਨਹੀਂ ਤਾਂ ਸਾਰਿਆਂ ਦੇ ਬਾਰ ਖੜਕਾ ਗਏ ਸੀ, ਸਭ ਭੰਨੀ ਗਏ ਸੀ ਵੀ ਭਾਈ ਦੱਸੋ ਕਿੱਥੇ ਹੈ ਜੀ ਕੁੱਤੀ, ਬਾਰ ਖੜਕਾਇਆ, ਹਾਂਜੀ ਭਾਈ ਇੱਥੇ ਕੁੱਤੀ ਤਾਂ ਨਹੀਂ ਦੇਖੀ, ਬਹੁਤ ਲੱਭੀ ਸੀ, ਪਰ ਇਹ ਤੀਸਰੇ ਦਿਨ ਮਿਲ ਗਈ। ਆਪਾਂ ਕਹਿ ਦਿੰਦੇ ਹੁਣ ਆਹ ਕੁੱਤੇ ਪਿੱਛੇ ਤੁਰੇ ਫਿਰਦੇ ਆ, ਨਹੀਂ ਨਹੀਂ, ਇਹ ਫੈਮਿਲੀ ਮੈਂਬਰ ਬਣ ਜਾਂਦਾ ਜਿਹਦਾ ਰੱਖਿਆ ਹੁੰਦਾ, ਜਿਹਦੇ ਨਾਲ ਮਿਲੀਆਂ ਹੁੰਦੀਆਂ ਨਾ ਇਹ ਚੀਜ਼ਾਂ, ਉਹ ਨਹੀਂ ਨਹੀਂ ਛੱਡਿਆ ਜਾਂਦਾ ਬਈ ਉਹ। ਓਕੇ ਜੀ, ਧੰਨਵਾਦ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਇੱਕ ਵਾਰ ਫੇਰ ਤੁਹਾਡਾ ਅਤੇ ਬਾਈ ਭਿੰਦਰ ਡੱਬਵਾਲੀ ਦਾ ਧੰਨਵਾਦ, ਜਿਹਦੇ ਕਰਕੇ ਅੱਜ ਸਾਡੀ ਕੁੱਤੀ ਘਰੇ ਹੈ। ਅਤੇ ਓਕੇ ਜੀ।